ਆਰਥਿਕ ਝੋਟ ਪਹਚਾਣੇ ਸਮਾਜਿਕ ਝੋਟ ਪਹਚਾਣੇ ਸਰੀਰਿਕ ਝੋਟ ਪਹਚਾਣੇ ਪਰ ਦੂਜੇ ਨੂੰ ਝੋਟ ਪਹਚਾ ਕੇ ਮਨੁੱਖ ਖੁਸ਼ ਹੁੰਦਾ ਹੈ ਆਪਣੇ ਨੂੰ ਝੋਟ ਪਹੁੰਚੇ ਦੇ ਦੁਖੀ ਦੁਖੀ ਹੁੰਦੇ ਤੋ ਬੁਰਾ ਕਰਮ ਤੇ ਜਗਤ ਵਿੱਚ ਵੱਧਦਾ ਜਾ ਰਿਹਾ ਹੈ ਸਾਰੇ ਜਗਤ ਵਿੱਚ ਦੁੱਖ ਵੱਧਦਾ ਜਾ ਰਿਹਾ ਹੈ ਦੁੱਖ ਵੱਧਦਾ ਜਾ ਰਿਹਾ ਮਨੁੱਖ ਛੋਟੀ ਛੋਟੀ ਥਾਂ ਤੇ ਸਾਵਧਾਨ ਨਹੀਂ ਹੁੰਦਾ ਮਹਾਰਾਜ ਕਹਿੰਦੇ ਸਾਵਧਾਨ ਹੋ ਨਰ ਅਚੇਤ ਪਾਪ ਤੇ ਡਰ ਰੇ ਆਹ ਸਜਣਾ ਨੂੰ ਇਸ ਪੰਕਤੀ ਨੂੰ ਪੜਨ ਦੇ ਚ ਮਗਲਤਾ ਲੱਗ ਜਾਂਦਾ ਹੈ ਬਈ ਅਚੇਤ ਪਾਪ ਤੋਂ ਡਰ ਪਾਪ ਕਿੱਥੇ ਅਚੇਤ ਹੋਵੇਗਾ ਕਰਤਾ ਪਾਪ ਦਾ ਕੌਣ ਹੈ ਅਸੀਂ ਆ ਉਹਨੂੰ ਆਖਿਆ ਜਾ ਰਿਹਾ ਹੈ ਐ ਅਚੇਤ ਮਨੁਖ ਪਾਪ ਤੋਂ ਡਰ ਨਰ ਅਚੇਤ ਏ ਅਚੇਤ ਬੰਦੇ ਹੈ ਨਾ ਸਮਝ ਬੰਦੇ ਪਾਪ ਤੋਂ ਡਰ ਕਿਸੇ ਨੂੰ ਝੋਟਣਾ ਪੁਛ ਕਿਉਂ ਪੁਚਾਈ ਗਈ ਝੋਟ ਕਈ ਗੁਣਾ ਵਜਣੀ ਹੋਕੇ ਵਾਪਸ ਆਏਗੀ ਤੈਨੂੰ ਲਗੇ ਰੱਬੀ ਨਿਯਮ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਜੋ ਤੂੰ ਜਗਤ ਨੂੰ ਦੇ ਰਿਹਾ ਹੈ ਇਹ ਹੀ पलट ਕੇ ਵਾਪਸ ਆਏਗਾ ਮੈਂ ਰੋ ਰਿਹਾ ਤਾਂ ਮੈਂ ਜ਼ਰੂਰ ਕਈਆਂ ਨੂੰ ਰੁਲਾਇਆ ਹੋਵੇਗਾ ਹੋ ਗਈ ਏ ਮੇਰੀ ਬੇਇੱਜ਼ਤੀ ਜ਼ਰੂਰ ਮੈਂ ਕਿਸੇ ਦੀ ਬੇਇੱਜ਼ਤੀ ਕੀਤੀ ਹੋਣੀ ਹੈ ਇਹ ਤੇ ਦਿੱਤਾ ਲਈਏ ਆਪਣਾ ਕਿੱਕਰੀ ਉਗ ਪਏ ਨੇ ਕੰਡੇ-ਕੰਡੇ ਤਾਂ ਮੈਂ ਕਿਕਰਾਂ ਦਾ ਹੀ ਬੀਜ ਬੋਇਆ ਹੋਵੇਗਾ मिल ਗਏ ਨੇ ਮੈਨੂੰ ਅੰਗੂਰ ਤੂੰ ਮੈਂ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇ ਉਹਦਾ ਬੂਟਾ ਲਾਇਆ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਹੁਣ ਕੀ ਸਮਝਾਈਏ ਸੁਣੋ ਲੋੜੇ ਦਾਖ ਬਿਜੌਰੀਆਂ بلوچستان ਦਾ ਇਲਾਕਾ ਬਿਜੌਰ ਦਾ ਇਲਾਕਾ ਉਥੋਂ ਦੀ ਦਾਖ ਬੜੀ ਮਸ਼ਹੂਰ ਸੀ ਉਥੋਂ ਦੀ ਦਾਖ ਬੜੀ ਸਵਾਦਲੀ ਕਿਸ਼ਮਿਸ਼ ਤੇ ਬਾਬਾ ਫਰੀਦ ਕਹਿੰਦੇ ਨੇ ਮੰਗਦਾ ਤੇ ਬਿਜੌਰੀ ਦਾਖ ਹੈ ਲੋੜੇ ਦਾਖ ਬਿਜੌਰੀਆਂ ਪਰ ਕਿੱਕਰ ਬੀਜੇ ਜੱਟ ਮੂਠਾ ਕਿ ਕਰਦਾ ਲਾਂਦਾ ਮੰਗਦਾ ਬਿਜੌਰੀ ਅੰਗੂਰ ਹੈ ਲੋੜੇ ਦਾਖ ਬਿਜੌਰੀਆਂ ਕਿੱਕਰ ਬੀਜੇ ਜੱਟ ਹੰਡੇ ਉਨ ਕਤਾਇਂਦਾ ਪੈਂਦਾ ਲੋੜੇ ਪਟ ਕੌਣ ਦੱਸੇ ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪਏਗਾ ਆਪ ਬੀਜ ਆਪੇ ਹੀ ਖਾਏ ਇਤੇ ਜਿਹੜਾ ਬੀਜੇ ਸੋ ਲੁਣੇ ਕਰਮਾਂ ਸੰਧੜਾਖੇ 4-5 ਸਾਲ ਪਹਿਲੇ ਦੀ ਘਟਨਾ ਅੰਮ੍ਰਿਤ ਵੇਲੇ ਸੌਥਾ ਲੰਡਨ ਦੀ ਗੱਲ ਤਿੰਨ ਨੌਜਵਾਨ ਅਮਰਤ ਵੇਦਲੇ ਮੇਰੇ ਕੋਲ ਆਇ ਇੱਕ ਮਾਸੂਮ ਬੱਚਾ ਉਹਨਾਂ ਦੀ ਗੋਦ 'ਚ ਸੀ ਜਨਮ ਤੋਂ ਉਹਦੇ ਪੈਰ ਨਹੀਂ ਸਨ ਹੱਥ ਨਹੀਂ ਸਨ ਜਨਮ ਤੋਂ ਔਰ ਗ਼ਜ਼ਬ ਦੀ ਗੱਲ ਅੱਖਾਂ ਤੇ ਬਣੀਆਂ ਹੀ ਨਹੀਂ ਸਨ ਐਵੇਂ ਹੀ ਮੌਸ ਸੀ ਅੱਖਾਂ ਤੋਂ ਬਿਨਾ ਮੌਸ ਸੀ ਪਰ ਜ਼ਿੰਦਾ ਮੇਰੇ ਅੱਗੋਂ ਰੱਖਿਆ ਅਮਰਤ ਵੇਦਲੇ ਮੈਂ ਵੀ ਹੈਰਾਨ ਕਿ ਅੰਮ੍ਰਿਤ ਵੇਲੇ ਆਏ ਨੇ ਇਹ ਮਾਸੂਮ ਬੱਚਾ ਮੇਰੇ ਅੱਗੋਂ ਬਿਲਕੁਲ ਡਰਾਵਣਾ ਜੀ ਮੈਨੂੰ ਕਹਿਣ ਲੱਗੇ ਗੈਨੇ ਜੀ ਤੁਹਾਡੇ ਕਰਮ ਸਿਧਾਂਤ ਨਾਲ ਅਸੀਂ ਸਹਿਮਤ ਨਹੀਂ ਜੋ ਤੁਸੀਂ 15 ਦਿਨ ਸਿਰ ਖਪਾਈ ਕਰਦੇ ਰਹੇ ਹੋ ਮੈਂ 15 ਦਿਨ ਕਰਮ ਫਿਲਾਸਫੀ ਤੇ ਬੋਲੇ ਅਸੀਂ ਪਹਿਲੇ ਦੱਸੋ ਇਸ ਬੱਚੇ ਨੇ ਕੀ ਕੀਤਾ ਹੈ ਅਗਰ ਇਹ ਜ਼ਿੰਦਾ ਰਿਹਾ ਜੀਵਨ ਭਰ ਦੁਖੀ ਰਹੇਗਾ ਮਾਂ ਬਾਪ ਵੀ ਦੁਖੀ ਰਹਿਣਗੇ ਕਿਸਨੇ ਕੀ ਕੀਤਾ ਇੱਥੋਂ ਸਪਸ਼ਟ ਹੋ ਗਿਆ ਕਰਮ ਸਿਧਾਂਤ ਤੁਹਾਡਾ ਗਲਤ ਹੈ ਕਰਮ ਫਿਲਾਸਫੀ ਨਿਰੀ ਜੋ ਉੱਠ ਹੈ ਕੀ ਕੀਤਾ ਇਸਨੇ ਮੈਂ ਕਿ ਗਜ਼ਬ ਦੀ ਗੱਲ ਪਹਿਲੇ ਵਿਚਾਰ ਵਟਾਂਦਰਾ ਕਰਨ ਦਾ ਟੰਗ ਤੇ ਸਿੱਖੋ ਸਵਾਲ ਵੀ ਆਪ ਕਰ ਲਿਆ ਜਵਾਬ ਵੀ ਆਪ ਦੇ ਦਿੱਤਾ ਵਿਚਾਰ ਵਟਾਂਦਰਾ ਇਹ ਹੁੰਦਾ ਹੈ ਆਪਣੇ ਵਿਚਾਰ ਰੱਖਣੇ ਦੂਜੇ ਦੇ ਵਿਚਾਰ ਸੁਣਨੇ ਤੁਸੀਂ ਤੇ ਸਵਾਲ ਵੀ ਖੁਦ ਕਰ ਦਿੱਤਾ ਤੇ ਜਵਾਬ ਵੀ ਖੁਦ ਲੈ ਦਿੱਤਾ ਐਸਨੇ ਕੀ ਕੀਤਾ ਕੁਝ ਵੀ ਨਹੀਂ ਕੀਤਾ ਦੇਜਾ ਕਰਮ ਸਿਧਾਂਤ ਗਲ ਮੈਂ ਇੱਕ ਗੱਲ ਸੁਣੋ ਕਰਮ ਮਨੁੱਖ ਮਰਦੇ ਦਮ ਤੱਕ ਕਰਦਾ ਹੈ ਰੋਜ਼ ਰੋਜ਼ ਜੀਵਨ ਦਾ ਚੋਲਾ ਛੋਟਾ ਹੁੰਦਾ ਜਾ ਰਿਹਾ ਹੈ। ਰੋਜ਼ ਰੋਜ਼ ਕਰਮਾਂ ਦੀ ਖੇਤੀ ਵੱਡੀ ਹੁੰਦੀ ਜਾ ਰਹੀ ਹੈ, ਵੱਡੀ ਹੁੰਦੀ ਜਾ ਰਹੀ ਹੈ। ਧਰਤੀ ਕਰਮਾਂ ਦੀ ਵੱਡੀ ਹੁੰਦੀ ਜਾ ਰਹੀ ਹੈ। ਬੋਏ ਹੋਏ ਬੀਜ ਜ਼ਿਆਦਾ ਹੁੰਦੇ ਜਾ ਰਹੇ। ਕੁਝ ਅਸੀਂ ਖਾਈ ਜਾ ਰਹੇ ਹਾਂ, ਫਿਰ ਵੀ ਫਸਲ ਵੱਧਦੀ ਜਾ ਰਹੀ ਹੈ। ਇੱਕ ਦਿਨ ਚੋਲਾ ਮੁੱਕ ਜਾਂਦਾ ਹੈ, ਬੀਜੇ ਹੋਏ ਬੀਜ ਰਹਿ ਜਾਂਦੇ ਨੇ। ਉਹ ਜੋ ਬੀਜੇ ਹੋਏ ਬੀਜ ਰਹਿ ਜਾਂਦੇ ਨੇ ਉਹਨੇ ਕੀਤੇ ਕਰਮਾਂ ਕਰਕੇ ਕਰਮੀ ਆਵੇ ਕਪੜਾ ਫਿਰ ਕਪੜਾ ਮਿਲਦਾ ਫਿਰ ਚੋਲਾ ਮੈਂ ਕੁਝ ਬੋਇਆ ਹੋਏ ਬੀਜ ਰਹਿ ਗਏ ਸਨ ਕਿਸ ਨੇ ਨਹੀਂ ਭੋਗੇ ਹੁਣੇ ਹੁਣ ਭੋਗੇਗਾ ਹੁਣ ਭੋਗੇਗਾ ਬੱਚਾ ਝੁਕ ਲਿਆ ਕਹਿਣ ਲੱਗੇ ਬੜੇ ਕਠੋਰ ਬਚਨ ਨੇ ਤੁਹਾਡੇ ਮੈਂ ਕਹੇ ਨਹੀਂ ਪ੍ਰਭੂ ਦਾ ਨਿਯਮ ਹੈ ਈਸ਼ਵਰੀ ਨਹੀਂ ਮੈਂ ਮਕਈ ਬੀਜ ਰੇਵਾ ਤੇ ਫਿਰ ਆਖਾਂ ਪ੍ਰਭੂ ਮੇਰੇ ਕੋਲ ਭੁੱਲ ਹੋ ਗਈ ਏ ਚਲੋ ਬੋਈ ਤੇ ਮੈਂ ਮਕਈ ਏ ਪਰ ਤੂੰ ਕਣਕ ਪੈਦਾ ਕਰ ਦੇ ਰੱਬ ਨੇ ਇਹ ਆਖਣਾ ਨਹੀਂ ਅਸੀਂ ਆਪਣਾ ਵਿਧਾਨ ਨਹੀਂ ਬਦਲਦੇ ਸਾਰੀ ਦੁਨੀਆ ਦੇ ਰਾਸ਼ਟਰੀ ਵਿਧਾਨ ਪਤਾ ਨਹੀਂ ਕਿੰਨੀ ਦਫਾ ਤਰਮੀਮ ਹੋ ਚੁਕੇ ਨੇ ਸੰਸ਼ੋਧਨ ਹੋ ਚੁਕੇ ਸੈਂਕੜੇ ਦਫਾ ਸਾਡੇ ਦੇਸ਼ ਦੇ ਵਿਧਾਨ ਦੇ ਅਮੈਂਡਮੈਂਟ ਹੋ ਚੁਕੇ ਬਾਰ ਬਾਰ ਤਬਦੀਲੀ ਕਰਨੀ ਪਈ ਹੈ ਬਾਰ ਬਾਰ ਸੰਸ਼ੋਧਨ ਕਰਨਾ ਪਿਆ ਹੈ ਤੇ ਜੇ ਰੱਬ ਦੇ ਵਿਧਾਨ ਵਿੱਚ ਵੀ ਸੰਸ਼ੋਧਨ ਕਰਨਾ ਪਵੇ ਤਰਮੀਮ ਕਰਨੀ ਪਏ ਅਮੈਂਡਮੈਂਟ ਕਰਨੀ ਪਏ ਤਾਂ ਇਹਦਾ ਮਤਲਬ ਰੱਬ ਕੋਲੋਂ ਵੀ ਭੁੱਲਾਂ ਹੁੰਦੀਆਂ ਤੇ ਗਲਤੀਆਂ ਉਸਨੇ ਵੀ ਕੀਤੀਆਂ ਵਿਧਾਨ ਉਸ ਦਾ ਵੀ ਗਲਤ ਹੈ ਅਟਲ ਵਿਧਾਨ ਹੈ ਔਰ ਉਹ ਅਟਲ ਸੁਲਤਾਨ ਹੈ ਦੱਦਾ ਦੋਸ ਨਾ ਦੇਉ ਕਾਹੂ ਦੋਸ ਕਰਮਾ ਆਪਣੇ ਸਰੀਰ ਦਾ ਚੋਲਾ ਰੋਜ਼ ਰੋਜ਼ ਛੋਟਾ ਹੋ ਰਿਹਾ ਹੈ ਕਰਮਾਂ ਦੀ ਫਸਲ ਰੋਜ਼ ਰੋਜ਼ ਵੱਧਦੀ ਜਾ ਰਹੀ ਹੈ ਝੋਲੀ ਰੋਜ਼ ਰੋਜ਼ ਛੋਟੀ ਹੁੰਦੀ ਜਾ ਰਹੀ ਹੈ ਬੀਜ ਰੋਜ਼ ਰੋਜ਼ ਵੱਧੇ ਜਾ ਰਹੇ ਨੇ ਇੱਕ ਦਿਨ ਝੋਲੀ ਮੁੱਕ ਜਾਂਦੀ ਹੈ ਪਰ ਬੋਏ ਬੀਜ ਤੇ ਰਹਿ ਜਾਂਦੇ ਹਨ ਫਿਰ ਕਪੜਾ ਮਿਲਦਾ ਹੈ ਫਿਰ ਚੋਲਾ ਕਰਮੇ ਆਵੇ ਕਪੜਾ ਉਨਾ ਕੀਤੇ ਹੋਏ ਕਰਮਾਂ ਕਰਕੇ ਜੋ ਫਲ ਲਗਣ ਤੋਂ ਪਹਿਲੇ ਜੀਵਨ ਸਮਾਪਤ ਹੋ ਗਿਆ ਪਲ ਕਾਦਾ ਨਹੀਂ ਉਹਨਾਂ ਕਰਮਾਂ ਨੇ ਫਿਰ ਜਨਮ ਦੇ ਦਿੱਤਾ ਫਿਰ ਜਨਮ ਦੇ ਦਿੱਤਾ